ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਲੁਧਿਆਣਾ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਰਮਨਪ੍ਰੀਤ ਕੌਰ ਨੇ ਬਾਲੀਵੁੱਡ ਅਦਾਕਾਰ sonu sood ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਹੈ। ਅਦਾਲਤ ਦੇ ਵਿੱਚ ਗਵਾਹੀ ਦੇਣ ਦੇ ਲਈ ਵਾਰ-ਵਾਰ ਸਮਨ ਜਾਰੀ ਕਰਨ ਦੇ ਬਾਵਜੂਦ sonu sood ਦੇ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਕਰਕੇ ਇਹ ਵਾਰੰਟ ਜਾਰੀ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਲੁਧਿਆਣਾ ਦੇ ਵਕੀਲ ਰਾਜੇਸ਼ ਖੰਨਾ ਨੇ ਮੋਹਿਤ ਸ਼ੁਕਲਾ ਖਿਲਾਫ 10 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਹੈ, ਜਿਸ 'ਚ ਉਹਨਾਂ ਨੂੰ ਜਾਲੀ ਰਿਜਕਾ ਸਿੱਕਾ 'ਚ ਨਿਵੇਸ਼ ਕਰਨ ਦਾ ਲਾਲਚ ਦਿੱਤਾ ਗਿਆ ਤੇ ਇਸ ਸ਼ਿਕਾਇਤ 'ਚ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਸ਼ਿਕਾਇਤ ਦੇ ਤਹਿਤ ਖੰਨਾ ਦੇ sonu sood ਨੂੰ ਗਵਾਹੀ ਦੇ ਲਈ ਅਦਾਲਤ ਦੇ ਵਿੱਚ ਤਲਬ ਕੀਤਾ ਗਿਆ ਸੀ। ਹਾਲਾਂਕਿ ਵਾਰ-ਵਾਰ ਸਮਨ ਜਾਰੀ ਕਰਨ ਦੇ ਬਾਵਜੂਦ ਸੂਦ ਗਵਾਹੀ ਦੇਣ ਦੇ ਲਈ ਅਦਾਲਤ ਦੇ ਵਿੱਚ ਹਾਜ਼ਰ ਨਹੀਂ ਹੋਏ। ਉਹਨਾਂ ਦੀ ਗੈਰ ਹਾਜ਼ਰੀ ਕਰਕੇ ਹੁਣ ਅਦਾਲਤ ਨੇ ਉਹਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ, sonu sood ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਇਹ warrant Oshiwara police station Andheri West Mumbai ਨੂੰ ਭੇਜਿਆ ਗਿਆ ਹੈ, ਜਿਸ ਨੇ ਉਹਨਾਂ ਨੂੰ ਅਦਾਕਾਰ ਨੂੰ ਗ੍ਰਿਫਤਾਰ ਕਰਨ ਤੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਨਿਰਦੇਸ਼ ਦਿੱਤੇ ਨੇ। ਮਾਮਲੇ ਦੀ ਅਗਲੀ ਸੁਣਵਾਈ 10 ਫਰਵਰੀ ਨੂੰ ਹੋਵੇਗੀ। ਤਾਂ sonu sood ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਹੈ। ਪੂਰੀ ਖਬਰ ਜਿਹੜੀ ਇਸ ਵੇਲੇ ਦੇ ਸਾਹਮਣੇ ਨਿਕਲ ਕੇ ਆ ਰਹੀ ਹੈ, ਉਹ ਤੁਹਾਨੂੰ ਦੱਸ ਰਹੇ ਹਾਂ। ਇਹ ਪੂਰਾ ਮਾਮਲਾ ਕੀ ਹੈ, ਉਸ ਬਾਰੇ ਤੁਹਾਨੂੰ ਦੱਸ ਦਿੰਨੇ ਆ। ਤਾਂ ਅਦਾਲਤ ਦੇ ਵਿੱਚ ਪੇਸ਼ ਹੋਣ ਕਰਕੇ ਇਹ ਵਾਰੰਟ ਜਾਰੀ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਲੁਧਿਆਣਾ ਦੇ ਵਕੀਲ ਰਾਜੇਸ਼ ਖੰਨਾ ਨੇ ਮੋਹਿਤ ਸ਼ੁਕਲਾ ਖਿਲਾਫ 10 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਹੈ, ਜਿਸ 'ਚ ਉਹਨਾਂ ਨੂੰ ਜਾਲੀ ਰਿਜਕਾ ਸਿੱਕਾ 'ਚ ਨਿਵੇਸ਼ ਕਰਨ ਦਾ ਲਾਲਚ ਦਿੱਤਾ ਗਿਆ ਸੀ ਤੇ ਇਸ ਸ਼ਿਕਾਇਤ 'ਚ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਸ਼ਿਕਾਇਤ ਦੇ ਤਹਿਤ ਖੰਨਾ ਦੇ sonu sood ਨੂੰ ਗਵਾਹੀ ਦੇ ਲਈ ਅਦਾਲਤ ਦੇ ਵਿੱਚ ਤਲਬ ਕੀਤਾ ਗਿਆ। ਹਾਲਾਂਕਿ ਵਾਰ-ਵਾਰ ਸਮਨ ਜਾਰੀ ਕਰਨ ਦੇ ਬਾਵਜੂਦ sonu sood ਗਵਾਹੀ ਦੇਣ ਦੇ ਲਈ ਅਦਾਲਤ ਦੇ ਵਿੱਚ ਹਾਜ਼ਰ ਹੀ ਨਹੀਂ ਹੋਏ। ਉਹਨਾਂ ਦੀ ਗੈਰ ਹਾਜ਼ਰੀ ਕਾਰਨ ਹੁਣ ਅਦਾਲਤ ਨੇ ਉਹਨਾਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਹੈ। ਇਹ warrant Oshiwara police station Andheri West Mumbai ਨੂੰ ਭੇਜਿਆ ਗਿਆ ਹੈ, ਜਿਸ ਨੇ ਉਹਨਾਂ ਨੂੰ ਅਦਾਕਾਰ ਨੂੰ ਗ੍ਰਿਫਤਾਰ ਕਰਨ ਤੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਨਿਰਦੇਸ਼ ਦਿੱਤੇ ਨੇ। ਮਾਮਲੇ ਦੀ ਅਗਲੀ ਸੁਣਵਾਈ 10 ਫਰਵਰੀ ਨੂੰ ਹੋਣੀ ਹੈ। ਤਾਂ sonu sood ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਲੁਧਿਆਣਾ ਦੇ ਵਕੀਲ ਰਾਜੇਸ਼ ਖੰਨਾ ਨੇ ਮੋਹਿਤ ਸ਼ੁਕਲਾ ਖਿਲਾਫ 10 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਹੈ, ਜਿਸ 'ਚ ਉਹਨਾਂ ਨੂੰ ਜਾਲੀ ਰਿਜਕਾ ਸਿੱਕਾ 'ਚ ਨਿਵੇਸ਼ ਕਰਨ ਦਾ ਲਾਲਚ ਦਿੱਤਾ ਗਿਆ ਸੀ ਤੇ ਇਸ ਸ਼ਿਕਾਇਤ ਦੇ ਵਿੱਚ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਸ਼ਿਕਾਇਤ ਦੇ ਤਹਿਤ ਖੰਨਾ ਦੇ sonu sood ਨੂੰ ਗਵਾਹੀ ਦੇ ਲਈ ਅਦਾਲਤ ਦੇ ਵਿੱਚ ਤਲਬ ਕੀਤਾ ਗਿਆ ਸੀ। ਹਾਲਾਂਕਿ ਵਾਰ-ਵਾਰ ਸਮਨ ਜਾਰੀ ਕਰਨ ਦੇ ਬਾਵਜੂਦ ਜਿਹੜਾ sonu sood ਦੇ ਖਿਲਾਫ ਹੁਣ ਗਵਾਹੀ ਨਾ ਦੇਣ ਕਰਕੇ ਅਦਾਲਤ ਦੇ ਵਿੱਚ ਹਾਜ਼ਰ ਹੋਣ ਦੇ ਲਈ ਹੁਣ ਕਿਹਾ ਗਿਆ ਹੈ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਅਰੁਣ ਜੁੜ ਗਏ ਨੇ। ਅਰੁਣ, ਕੀ ਕੁਝ ਜਾਣਕਾਰੀ ਹੈ? sonu sood ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ, ਕੀ ਕੁਝ ਮਾਮਲਾ ਹੈ?
ਦਰਅਸਲ ਇਹ 2021 ਦਾ ਮਾਮਲਾ ਹੈਗਾ। ਇੱਕ ਕੰਪਨੀ ਸੀਗੀ ਦਿਚਕਾ ਕੁਆਇਨ, ਇਹਨਾਂ ਵੱਲੋਂ ਇੱਕ ਸਕੀਮ ਕੱਢੀ ਗਈ ਸੀ, ਲੋਕਾਂ ਨੂੰ ਲਾਲਚ ਦਿੱਤਾ ਗਿਆ ਸੀ ਕਿ ਤੁਸੀਂ ਸਾਡੇ ਕੋਲੋਂ ਪੈਸੇ ਇਨਵੈਸਟ ਕਰੋ, ਤੁਹਾਨੂੰ 3 ਗੁਣਾ ਦਿੱਤਾ ਜਾਊਗਾ।
ਜੀ
ਟੋਟਲ 100 ਘੱਟੋ ਘੱਟ $100 ਜਮ੍ਹਾਂ ਕਰਨੇ ਸੀ ਤੇ ਰੋਜ਼ $1 ਦੇਣਾ ਸੀਗਾ ਉਸ ਹਿਸਾਬ ਨਾਲ।
ਜੀ
ਤੇ ਜਿਵੇਂ ਐਡਵੋਕੇਟ ਦੇ ਜਿਨ੍ਹਾਂ ਦਾ ਆਰੋਪ ਹੈ ਕਿ ਇਹਨਾਂ ਕੰਪਨੀ ਦੇ ਬ੍ਰਾਂਡ ਐਂਬੈਸਡਰ sonu sood ਸਨ ਤੇ ਕੰਪਨੀ ਵਿੱਚ ਕੁੱਲ 4 ਪਾਰਟਨਰ ਸਨ, ਜਿਨ੍ਹਾਂ ਵਿੱਚ 2 ludhiana ਅਤੇ ਇੱਕ ਦਿੱਲੀ ਤੇ ਦੂਜਾ ਫਰੀਦਾਬਾਦ ਦਾ ਸੀਗਾ। ਇਹਨਾਂ ਵੱਲੋਂ ਵੱਡੀ ਗਿਣਤੀ 'ਚ ਲੋਕਾਂ ਪਾਸੋਂ ਪੈਸੇ ਇਨਵੈਸਟ ਕਰਾਏ ਗਏ, ਲੇਕਿਨ ਬਾਅਦ ਚੋਂ ਕੰਪਨੀ ਉਹਨਾਂ ਨੂੰ ਪੈਸੇ ਨਹੀਂ ਦਿੱਤੇ, ਕੰਪਨੀ ਫਰਾਡ ਹੋ ਗਈ, ਕੰਪਨੀ ਫਰਾਰ ਹੋ ਗਈ।
ਜੀ
ਕਰੋੜਾਂ ਰੁਪਏ ਦਾ ਘੁਟਾਲਾ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਨੇ sonu sood ਕਿਉਂਕਿ ਬ੍ਰਾਂਡ ਐਂਬੈਸਡਰ ਸੀ ਕੰਪਨੀ ਦੇ, ਜਿਨ੍ਹਾਂ ਨੇ ਵੱਖ-ਵੱਖ ਥਾਈਂ ਜਾ ਕੇ ਕੰਪਨੀ ਵਾਸਤੇ ਪ੍ਰਮੋਸ਼ਨ ਕੀਤੀ, ਲੋਕਾਂ ਨੂੰ ਕਿਹਾ ਕਿ ਇਨਵੈਸਟਮੈਂਟ ਕਰੋ, ਤੇ ਉਹ ਕਹਿੰਦੇ ਬਤੌਰ ਬ੍ਰਾਂਡ ਐਂਬੈਸਡਰ ਉਹਨਾਂ ਨੂੰ ਗਵਾਹੀ ਦੇਣ ਲਈ ਅਦਾਲਤ ਨੇ ਸਮਨ ਕੀਤਾ ਸੀਗਾ। ਕਈ ਵਾਰ ਸਮਨ ਕੀਤੇ ਗਏ, ਲੇਕਿਨ sonu sood ਪੇਸ਼ ਨਹੀਂ ਹੋਏ। ਇੱਕ ਵਾਰ ਬੇਲੇਬਲ ਵਾਰੰਟ ਵੀ ਜਾਰੀ ਹੋਇਆ ਤਾਂ ਵੀ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਜੀ 10 ਤਰੀਕ, ਜਿਹੜੀ ਪਰਸੋਂ ਤਰੀਕ 10 ਤਰੀਕ, ਉਸ ਲਈ ਨੋਨ ਬੇਲੇਬਲ ਵਾਰੰਟ ਜਾਰੀ ਕੀਤਾ ਹੈਗਾ।
ਜੀ
ਤੇ ਇਸ ਸੰਬੰਧ ਵਿੱਚ ਅੰਧੇਰੀ ਜਿਹੜਾ ਪੁਲਿਸ ਥਾਣਾ ਹੈਗਾ, ਸੰਬੰਧ ਨਾਲ ਪੁਲਿਸ ਕਮਿਸ਼ਨਰ ਮੁੰਬਈ, ਉਹਨਾਂ ਨੂੰ ਆਰਡਰ ਜਾਰੀ ਕੀਤੀ ਗਈ ਕੋਰਟ ਵੱਲੋਂ। ਰੁਪਿੰਦਰ ਕੌਰ ਹੈਗੇ ਮਾਨਯੋਗ ਜੱਜ, ਉਹਨਾਂ ਨੇ ਕਿਹਾ ਹੈ ਕਿ ਇਹਨੂੰ ਪੇਸ਼ ਕੀਤਾ ਜਾਵੇ ਜਾਂ ਇਹਨਾਂ ਨੂੰ ਜਾਂ ਫਿਰ ਇਹਨਾਂ ਦਾ ਬਿਆਨ ਜਿਹੜਾ ਕਲਮਬੱਧ ਕਰਾਇਆ ਜਾਵੇ, ਜਾਂ sonu sood ਆਪਣੇ ਵੱਲੋਂ ਕਿਸੇ ਨੂੰ ਭੇਜ ਕੇ ਆਪਣੇ ਵਕੀਲ ਦੇ ਥਰੂ ਆਪਣੇ ਬਿਆਨ ਕਲਮਬੱਧ ਕਰਵਾ ਸਕਦੇ ਨੇ। ਲੇਕਿਨ ਨੋਨ ਬੇਲੇਬਲ ਵਾਰੰਟ ਹੈ, ਇਸ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਪੈਣਾ। ਇਸ ਤੋਂ ਇਲਾਵਾ ਮੁੰਬਈ ਪੁਲਿਸ ਦੇ ਅਫਸਰਾਂ ਨੂੰ ਵੀ ਪੇਸ਼ ਹੋਣਾ ਪੈਣਾ ਇੱਥੇ ਤੇ ਦੱਸਣਾ ਪੈਣਾ ਅਦਾਲਤ ਨੂੰ ਕਿ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਇਸ ਪੂਰੇ ਮਾਮਲੇ ਲੈ ਕੇ, ਕਿਉਂਕਿ ਬੜਾ ਗੰਭੀਰ ਮਾਮਲਾ ਹੈ। ਵਕੀਲ ਦਾ ਕਹਿਣਾ ਹੈ ਕਿ ਬਹੁਤ ਵੱਡਾ ਕਰੋੜਾਂ ਦਾ ਘਪਲਾ ਹੈ, ਜੇ ਘੱਟੋ ਘੱਟ $100 ਪ੍ਰਤੀ ਵਿਅਕਤੀ ਲਗਾਉਂਦਾ ਹੈ, ਜਿਸ ਹਿਸਾਬ ਨਾਲ ਉਸ ਵੇਲੇ 80 ਰੁਪਏ ਡਾਲਰ ਹਿਸਾਬ ਨਾਲ 8000 ਰੁਪਏ ਪਰ ਬੰਦਾ ਸੀਗਾ, ਤੇ ਸੈਂਕੜਾ ਲੋਕਾਂ ਨੇ ਪੈਸੇ ਲਗਾਏ ਤੇ ਹਜ਼ਾਰਾਂ ਕਰੋੜਾਂ ਵਿੱਚ ਰਕਮ ਹੋ ਸਕਦੀ ਹੈ।
ਜੀ ਹੂੰ
ਤੇ ਇਹੀ ਤਰੀਕੇ ਨਾਲ ਐਡਾ ਵੱਡਾ ਸਕੈਮ ਹੋਣਾ, ਉਹ ਵੀ ਏਡੀ ਨਾਮੀ ਸ਼ਖਸੀਅਤ ਜਿਹੜੇ ਬ੍ਰਾਂਡ ਐਂਬੈਸਡਰ ਹੋਣ, ਤੇ ਕਾਫੀ ਵੱਡਾ ਜਿਹੜਾ ਹੈ ਇਹ ਧੋਖਾਧੜੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਮਾਮਲੇ ਨੂੰ ਲੈ ਕੇ ਤਹਿ ਤੱਕ ਜਾਣਗੇ ਤੇ ਆਰੋਪੀਆਂ ਖਿਲਾਫ ਜਿਹੜੀ ਹੈ ਉਹ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਅਰੁਣ, ਇਹ ਵਿੱਚ ਮੋਹਿਤ ਸ਼ੁਕਲਾ ਦਾ ਨਾਂ ਸਾਹਮਣੇ ਆ ਰਿਹਾ ਹੈ। ਮੋਹਿਤ ਸ਼ੁਕਲਾ ਕੌਣ ਹੈ? ਕੀ ਉਸ ਦਾ ਵੀ ਕੰਪਨੀ ਦੇ ਵਿੱਚ ਕੋਈ ਰੋਲ ਸੀ? ਕਿਉਂਕਿ ਉਸ ਦੇ ਖਿਲਾਫ ਵੀ ਵਾਰੰਟ ਜਾਰੀ ਕੀਤਾ ਗਿਆ ਹੈ।
ਜੀ, ਮੋਹਿਤ ਸ਼ੁਕਲਾ ਸਣੇ ਟੋਟਲ 4 ਆਰੋਪੀ ਨੇ।
ਜੀ
ਮੋਹਿਤ ਸ਼ੁਕਲਾ ਵੀ ਹੈ ਇੱਕ, ਇਹ ਮੋਹਿਤ ਸ਼ੁਕਲਾ ਦਿੱਲੀ ਦਾ ਹੈਗਾ, ਇੱਕ ਫਰੀਦਾਬਾਦ ਦਾ ਹੈ ਤੇ ਇੱਕ ਜਿਹੜੇ 2 ਆਰੋਪੀ ਲੁਧਿਆਣੇ ਦੇ ਨੇ। ਵਕੀਲ ਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਇਹਨਾਂ ਦੀ 2021 ਵਿੱਚ ludhiana ਦਾ ਇੱਕ ਨਾਮੀ ਹੋਟਲ ਹੈ, ਉੱਥੇ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕੰਪਨੀ ਬਾਰੇ, ਤੇ ਇਹ ਜਿਹੜੀ ਜ਼ਿਆਦਾਤਰ ਜਿਹੜੇ ਬੈਂਕ ਅਕਾਊਂਟ ਉਹ ਲੁਧਿਆਣੇ ਦੇ ਵੀ ਨੇ।
ਹੂੰ
ਹਾਲਾਂਕਿ ਉਹਨਾਂ ਨੇ ਖੁਲਾਸਾ ਨਹੀਂ ਕੀਤਾ ਕਿਹੜੇ ਬੈਂਕ 'ਚ ਕਿਹਦਾ ਅਕਾਊਂਟ ਸੀਗਾ। ਉਹਨਾਂ ਨੇ ਕਿਹਾ ਹੈ ਕਿ ਅਦਾਲਤ ਵੱਲੋਂ ਭਾਵੇਂ ਬੈਂਕ ਖਾਤੇ ਸੀਲ ਕਰ ਦਿੱਤੇ ਗਏ, ਲੇਕਿਨ ਉਦੋਂ ਤੱਕ ਇਸ ਵਿੱਚ ਇਹਨਾਂ 'ਚੋਂ ਰਕਮ ਸੀ ਕਰੋੜਾਂ ਰੁਪਏ ਦੀ, ਉਹ ਨਿਕਲ ਚੁੱਕੀ ਸੀ। ਜਿਹੜੀ ਤੁਸੀਂ ਆਮ ਤੌਰ ਤੇ ਦੇਖ ਸਕਦੇ ਹੋ ਕਿ ਆਏ ਦਿਨ ਮਾਮਲੇ ਆਉਂਦੇ ਸਾਈਬਰ ਠੱਗੀ ਦੇ, ਇਹ ਵੀ ਅਜਿਹਾ ਹੀ ਮਾਮਲਾ ਹੈਗਾ ਜਿਸ ਵਿੱਚ ਹਜ਼ਾਰਾਂ ਕਰੋੜ ਠੱਗੀ ਹੋਈ ਹੈ। ਤੇ ਇਸ ਪੂਰੇ ਮਾਮਲੇ 'ਚ ਜਿਹੜੇ ਆਰੋਪੀ ਜਿਹੜੇ ਹੋਣੇ ਜਿਹੜੇ ਉਹ ਫਰਾਰ ਨੇ, ਤੇ ਇਸ ਮਾਮਲੇ 'ਚ sonu sood ਐਂਬੈਸਡਰ ਸੀ, ਤਾਂ ਹੀ ਉਹਨਾਂ ਨੇ ਇਹਨਾਂ ਨੂੰ ਉਸ ਸਮਨ ਕੀਤਾ ਸੀਗਾ। ਤੇ ਉਹਨਾਂ ਨੇ ਇਹ ਵੀ ਕਹਿਣਾ ਹੈ ਕਿ ਬੈਂਕ ਖਾਤੇ 'ਚ ਪੈਸੇ ਗਏ ਨੇ ਤੇ ਪ੍ਰੂਫ ਉਹਨਾਂ ਕੋਲ ਪੁਖਤਾ ਨੇ ਕਿ ਬੈਂਕ ਖਾਤੇ ਟ੍ਰਾਂਜੈਕਸ਼ਨ ਹੋਈ ਹੈ, ਕਿਹੜੇ ਬੈਂਕ ਖਾਤੇ ਕਿੱਥੇ ਪੈਸੇ ਗਏ ਨੇ। ਤੇ ਆਰੋਪੀ, ਉਹਨਾਂ ਦਾ ਦਾਅਵਾ ਹੈ ਕਿ ਆਰੋਪੀ ਜਿਹੜੇ ਉਹ ਬਚ ਨਹੀਂ ਸਕਣਗੇ, ਲੇਕਿਨ ਉਹ sonu sood ਨੂੰ ਜ਼ਰੂਰ ਉਹ ਇੱਥੇ ਆਪਣਾ ਪੇਸ਼ ਕਰਨਗੇ ਜਾਂ ਉਹਨਾਂ ਦਾ ਬਿਆਨ ਕਲਮਬੱਧ ਕਰਵਾਏ ਜਾਣਗੇ ਜਿਸ ਤਰੀਕੇ ਨਾਲ ਮਰਜ਼ੀ, ਤਾਂ ਜੋ ਮਾਮਲੇ ਵਿੱਚ ਜਿਹੜੀ ਉਹ ਖੁਲਾਸਾ ਜਿਹੜਾ ਹੋ ਸਕੇ।
ਠੀਕ ਹੈ ਅਰੁਣ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ sonu sood ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ, ਹੁਣ ਵੇਖਣਾ ਹੋਵੇਗਾ ਅੱਗੇ ਇਸ ਤੇ ਕੀ ਕੁਝ ਕਾਰਵਾਈ ਹੁੰਦੀ ਹੈ।